ਜੂਆਂ ਕਢਾਉਣ ਵਗ ਜਾਂਦੀ ਹੈ, ਸਾਰੇ ਗੁਆਂਢੀਆਂ ਦੇ ਫਿਰੂ ਗੇੜੇ ਦਿੰਦੀ। ਪ੍ਰੀਤੋ, ਦੱਲੋ।
ਹਾਂ।
ਹੈਗੀ ਆ ਨੀਰਾ ਪਾਈ ਜਾਂਦੀ ਹੈ?
ਤੇ ਹੋਰ।
ਅੱਛਾ ਕੇ ਹੋਰ ਠੀਕ ਹੈ ਪਾਤਾ।
ਮਕੰਦਰ ਲਾ ਦੇਗਾ ਕਿ?
ਲਾ ਦਾਂਗੇ ਕੋਈ ਨਾ, ਦੋਨੇ ਤਾਂ ਲਾ ਲਾਂਗੇ।
ਹੋਰ।
ਆ ਜਾ, ਕੁਤਰ ਲਿਆ ਸੀ ਫਿਰ?
ਕੁਤਰਿਆ ਕਿੱਥੇ, ਕੱਲ ਵਾਲਾ ਪਿਆ ਸੀ, ਮੈਂ ਤਾਂ ਉਹੀ ਪਤਾ।
ਅੱਛਾ ਕੇ।
ਹਾਂ।
ਖਸਮਾਂ ਦੀ ਤਾਂ ਹੀ ਤਾਂ ਆਪਣੇ ਮੈਸਾਂ ਨਹੀਂ ਰਾਜੀ ਹੁੰਦੀਆਂ।
ਮੈਸਾਂ ਬੰਨੀ ਬਾਹਰ ਰੱਖੀਆਂ ਨੇ।
ਅੱਜ ਮੈਂ ਪਤਾ ਕਰਕੇ ਆਇਆ, ਇੱਕ ਹੋਰ ਮੂਹਰਾ ਨਸਲ ਦੀ ਲਿਆਵਾਂਗੇ।
ਮਿਲ ਗਈ?
ਮਿਲੀ ਨਹੀਂ ਹੈ, ਮੇਰੇ ਪਸੰਦ ਨਹੀਂ ਆਈ ਉਹ।
ਤੇ ਰੋਜ਼ ਤੂੰ ਤਾਂ
ਸਿੰਗ ਬਾਹਲੇ ਵੱਡੇ ਸੀ ਹੈਂ।
ਰੋਜ਼ ਤਾਂ ਪਿਆ ਨਾ ਲੈ ਕੇ ਆਉਂਦਾ ਨਹੀਂ ਕੋਈ।
ਉਹ ਅੱਜ ਮਿਲੀ ਨਹੀਂ, ਸੌਦਾ ਨਹੀਂ ਰਲਿਆ ਖਸਮਾਂ ਦੀ। 1 ਲੱਖ ਤੇ ਆਪਣੇ 13,000 ਦੀ ਦਿੰਦੇ ਸੀ।
ਅੱਛਾ।
ਹੋਰ ਐਡੀ ਮਹਿੰਗੀ ਨਹੀਂ, ਫਿਰ ਮੈਂ ਕਿਹਾ ਆਪਾਂ ਹੈਂ ਬਾਹਲੀ ਮਹਿੰਗੀ ਸੀ ਉਹ, ਸਿੰਗ ਬਾਹਲੇ ਵੱਡੇ ਸੀ ਉਹਦੇ, ਰਹੀ ਨਹੀਂ, ਚੰਗੀ ਨਹੀਂ ਸੀ ਉਹ।
ਫਿਰ ਲਿਆਉਂਦਾ ਕੀ ਹੁੰਦਾ ਸੀਗਾ ਲਿਆਉਂਦਾ? ਮੈਂ ਚੰਗੀ ਹੋਵੇ ਗਾਂ ਵੀ ਚੰਗੇ ਰੁਪਈਏ ਬਟਾ ਦੇ।
ਸੂਈ ਸੀ ਊਂ ਤਾਂ।
ਆਹੋ।
ਹੋਰ ਫਿਰ ਮੈਂ ਕਿਹਾ ਛੱਡ ਪਰੇ ਫਿਰ ਮੈਂ ਕਿਹਾ।
ਦੁੱਧ ਕਿੰਨਾ ਕੁ ਸੀ ਮੁਕੰਦਰ?
ਹੈਂ?
ਦੁੱਧ ਕਿੰਨਾ ਕੁ ਸੀ?
ਦੁੱਧ ਤਾਂ ਉਹਦੇ ਸੀਗਾ 9 ਸੇਰ।
9 ਕਿਲੋ?
ਹਾਂ।
9 ਕਿਲੋ ਤਾਂ ਥੋੜਾ।
ਥੋੜਾ ਹੈ ਫਿਰ, ਤਾਂ ਹੀ ਤਾਂ ਕਿਹਾ ਮੈਂ, ਬਾਕੀ ਕੱਟਾ ਪੀ ਜਾਂਦਾ 2 ਕਿਲੋ ਤਾਂ।
10-12 ਕਿਲੋ ਵਾਲੀ ਤਾਂ ਹੋਵੇ।
12 ਵਾਲੀ ਹੋਵੇ, ਇੰਨੇ ਰੁਪਏ ਫੇਰ ਹੀ ਲਾਇਦਾ ਫਾਇਦਾ।
ਤੇ ਹੋਰ।
ਹਾਂ।
ਚੱਲ ਮੈਂ ਵੀ ਉਡੀਕੀ ਜਾਂਦੀ ਸੀ, ਮੈਂ ਕਿਹਾ ਨੀਰਾ ਵੇਲਾ ਹੋ ਗਿਆ, ਨੀਰਾ ਪਾ ਦੇ ਬਾਬਾ, ਤੂੰ ਆ ਹੀ ਗਿਆ।
ਚੱਲ ਪਾ ਦਿੰਦੇ ਹਾਂ, ਕੋਈ ਨਾ।
ਹੋਰ ਨਾਲ ਲੱਗ ਜਾਏਗਾ।
ਨਾਲ ਲੱਗ ਜਾਂਦੇ ਆ। ਮਿੱਟੀ ਦੀ ਢਾਲਣ ਵਾਲੀ ਪਈ ਸੀ, ਇਹ ਵੀ ਔਖਾ ਕੰਮ।
ਤੇ ਫਿਰ ਤੂੰ ਲੋਟ ਕਰ, ਹੋਰ ਕੌਣ ਕਰੂਗਾ ਮਿੱਟੀ?
ਕਰਾਂਗੇ, ਆਪਾਂ ਦੋਨੇ ਕਰਾਂਗੇ। ਹੋਰ ਤਾਂ ਸੌਦਾ ਨਹੀਂ ਰਲਿਆ ਉਹਦਾ, ਗੱਲ ਆਹ ਪ੍ਰੀਤੋ। ਹਾਂ।
ਮੈਂ ਗਾਂ ਦੇਖ ਲੈਂਦਾ ਕੋਈ।
ਗਾਂ ਮਤਲੀ ਫਿਰ ਬਾਅਦ ਚ ਵਿਕਦੀ ਨਹੀਂ ਹੈ, ਗਾਂ ਦਾ ਪੰਗਾ ਪੈ ਜਾਂਦਾ, ਦੁੱਧ ਤੋਂ ਟਲ ਜੇ ਫਿਰ ਕੋਈ ਲੈਂਦਾ ਨਹੀਂ ਹੈ।
ਨਾ ਬਈ ਸੂੰਦਿਆਂ ਤੱਕ ਤਾਂ ਦੁੱਧ ਦੇਈ ਜਾਂਦੀਆਂ ਇਹ।
ਆਹ ਦੇਈ ਜਾਂਦੀਆਂ ਸੁੰਜਾਂ ਤੇ, ਉਹ ਚੰਗੀ ਮਿਲ ਜੇ ਤਾਂ ਫੇਰ ਹੀ ਦਿੰਦੀਆਂ।
ਚੰਗੀ ਲਈ ਅਮਰੀਕਨ ਲਿਆਈ ਜੇ ਲਿਆਂਦੀ ਤਾਂ।
ਹੈਂ ਅਮਰੀਕਨ?
ਹਾਂ।
ਉਹ ਮੇਰੀ ਸਲਾਹ ਸੀ ਰਾਠੀ ਜੀ ਲਿਆਉਂਦੇ ਲਾਜ ਦੀ।
ਉਹ ਤਾਂ ਦੁੱਧ ਤਾਂ ਸੰਘਣਾ ਹੁੰਦਾ ਪਰ ਥੋੜਾ ਦਿੰਦੀਆਂ ਉਹ।
ਹਨਾ? ਥੋੜਾ ਦਿੰਦੀਆਂ, ਇਹ ਵੀ ਪੰਗਾ ਫਿਰ।
ਆਪਾਂ ਨੂੰ ਤਾਂ ਦੁੱਧ ਦੀ ਲੋੜ ਆ, ਗਾਂ ਕਣਕ ਆਈ ਜਾਂਦੀਆਂ ਨੇ।
ਹਾਂ, ਕਣਕਾਂ ਦਾ ਭੈਣ ਦਾ ਡੰਡਾ ਜਿਹਾ ਜਦੋਂ ਆਉਂਦਾ ਦੇਖੀ ਜਾਊ। ਉਹ ਬੰਦੇ ਪੰਜ ਚਾਰ ਲੱਗੇ ਰਹਿੰਦੇ ਕੰਮ ਆਪਣੇ। ਅੱਜ ਖੇਤ ਲਾ ਉਹ ਲਾ ਰੱਖਿਆ ਆਪਣੇ ਮੁੰਡਾ ਝਾੜੀ ਤੇ।
ਅੱਛਾ।
ਹੂੰ।
ਤੂੰ ਤਾਂ ਆਪ ਦਾ ਡੱਕਾ ਤੋੜੇ ਨਾ ਕਰ, ਸਾਰਾ ਦਿਨ ਦਿਹਾੜ ਗਿਆ ਦਿਹਾੜ ਗਿਆ।
ਨਹੀਂ, ਉਹ ਕੰਮ ਨਹੀਂ ਹੁੰਦਾ ਖਸਮਾਂ ਦੀ, ਉਹ ਪਾਣੀ ਲਾਈ ਜਾਂਦਾ ਹੁੰਦਾ ਬੈਠਾ ਉੱਥੇ।
ਤੇ ਫਿਰ ਠੇਕੇ ਤੇ ਦੇ ਦਿਆ ਕਰ, ਜ਼ਰੂਰੀ ਆ।
ਨਾਲੇ ਲਸਣ ਗੁੱਡੀ ਜਾਂਦਾ ਹੈ।
ਠੇਕੇ ਤੇ ਦੇ ਦਿਆ ਕਰ, ਨਹੀਂ ਹੁੰਦਾ ਕੰਮ ਤਾਂ।
ਠੇਕੇ ਤੇ ਕਾਹਦਾ ਦੇਣਾ ਹੈ?
ਤੇ ਹੋਰ
ਆਪ ਕਰਦਾ ਪਰ ਚੰਗਾ ਬਾਣ ਆਪਣਾ ਫੋਟੇ ਲੱਗੀ ਹੈ ਕੋਈ।
ਕਰਦਾ ਉਹਨੇ ਤਾਂ ਦਿਹਾੜ ਕੇ ਲੈ ਜਾਂਦੇ, ਉਹਨਾਂ ਦੀ ਫਸਲ ਹੁੰਦੀ ਆ।
ਫਿਰ ਐਂ ਤਾਂ ਕੀ ਡਰ ਆ, ਹੁਣ ਉਹਨੇ ਦੀ ਫਸਲ ਤਾਂ ਬਹੁਤ ਹੋ ਜਾਂਦੀ ਆਪਣੀ, ਜੇ ਝੋਨਾ ਚੰਗਾ ਹੋ ਗਿਆ।
ਫਸਲ ਤਾਂ ਹੁਣ ਹੋਣੀ ਆ।
ਤਾਂ ਹੀ ਤਾਂ ਛੂਟ ਰੰਗ ਬਰੰਗੇ ਪਾਉਣੀ ਹੈ ਤੂੰ।
ਛੂਟ ਇੱਕ ਛੂਟ ਆ ਕਿਤੇ ਨਾ ਲਿਆ ਕੇ ਤਾਂ ਦਿੱਤਾ ਨੀ ਗਾ, ਉਹੀ ਲਈ ਫਿਰਦੀ ਆ।
ਹਾਂ, ਲਿਆ ਕੇ ਨੀ ਦਿੱਤਾ ਨਾਲੇ ਹੋਰ ਆ ਫੁੱਲ ਜੇ ਬਾਅਦ ਚ ਪਵਾਇਆ ਭਲਾ?
ਬਣੇ ਬਣਾਏ ਆਉਂਦੇ ਛੂਟ ਤੇ।
ਅੱਛਾ, ਬਣੇ ਬਣਾਏ ਸੀ ਉਦੋਂ, ਮੇਰੇ ਖਿਆਲ ਨਹੀਂ ਫਿਰ ਹੈ।
ਤੇ ਹੋਰ।
ਇਹ ਤਾਂ ਮੈਨੂੰ ਲੱਗਦਾ ਪੇਕਿਓਂ ਮਿਲਿਆ ਤੈਨੂੰ,
ਆ ਮੇਰੇ ਭਾਈਆਂ ਨੇ ਦਿੱਤਾ ਸੀ।
ਉਧਰੋਂ ਮਿਲਿਆ ਹਨਾ।
ਹਾਂ, ਤੈਨੂੰ ਤਾਂ ਮੈਂ ਕਿੱਦਾਂ ਦੀ ਕੋਈ ਲਿਆਉਂਦਾ ਤਾਂ ਹੈ ਨੀ ਗਾ।
ਹਾਂ, ਕੋਈ ਨਾ ਲਿਆਵਾਂਗੇ ਆਪਾਂ, ਤੈਨੂੰ ਵਧੀਆ ਲਿਆ ਕੇ ਦੂੰ ਮੈਂ ਦੂਜਾ ਸ਼ਨੀਲ ਦਾ।
ਨੀਲਾ ਮੈਂ ਤਾਂ ਪਿੰਡਾ ਵੜਦਾ।
ਹਾਂ। ਅੱਛਾ, ਬਨੈਣ ਪਾ ਲਿਆ ਕਰੀ ਥੱਲੇ।
ਹਾਂ। ਲੈ ਬਲੈਨ ਤਾਂ ਹੁੰਦੀ ਆ, ਦੂਜਾ ਲਈ ਮਲ ਮਲ ਦਾ।
ਮੱਲ ਮੱਲ ਦਾ।
ਆਹੋ।
ਚਲ ਉਹ ਲਿਆ ਦਾਂਗੇ, ਗਰਮੀ ਆਈ ਜਾਂਦੀ ਹੈ ਗਾਹਾਂ, ਪਤਲਾ ਲਿਆ ਕਰ।
ਤੇ ਪਤਲਾ ਹੀ।
ਹਾਂ, ਸੂਟ। ਹਾਂ, ਸੂਤੀ ਆ ਉਹ ਲਿਆ ਕੇ ਦੂੰ।
ਆਹੋ, ਸੂਤੀ ਜਿਹਾ ਹੁੰਦਾ ਗਾ। ਹਾਂ, ਲੋ ਲੈ ਕੇ ਦੇਈ।
ਕੋਈ ਨਾ।
ਉਹ ਨੀਰੇ ਦੀ ਟੋਕਰੀ ਪਾਉਂਦਾ ਨੀ?
ਪਾ ਦਿੰਨਾ, ਪਾ ਦਿੰਨਾ, ਖੜ ਜਾ ਫਿਰ ਹੁਣ।
ਪਾ ਦੇ ਫਿਰ।
ਕੋਈ ਨਾ, ਮੈਂ ਤਾਂ ਐਂ ਗੱਲ ਕਰਦਾ ਸੀ।
ਹਾਂ।
ਆਪਣੇ ਬਿੰਦੂ ਨਹੀਂ ਹੈ?
ਹਾਂ।
ਉਹਦੇ ਜਵਾਕ ਹੋ ਗਿਆ।
ਬਿੰਦੂ ਕੋਲੇ?
ਹੋਰ।
ਚੱਲ ਫਿਰ ਤਾਂ ਵਧੀਆ, ਰੱਬ ਨੇ ਸੁਣ ਲਈ, ਕਿਤੇ ਦਾ ਵਿਚਾਰਾ ਜਵਾਕ ਬਣਾ ਫਿਰਦਾ ਸੀ।
ਸੁਣ ਲਈ। ਆਪਣਾ ਔਖਾ ਹੈ, ਆਪਣਾ ਕਿਵੇਂ ਔਖਾ ਹੈ।
ਆਪਣੇ ਵੀ ਹੋ ਜੂਆ ਜਦੋਂ ਰੱਬ ਨੇ ਦਿੱਤਾ।
ਹਾਂ।
ਮੈਂ ਕਹਿੰਦਾ ਬਾਬੇ ਕੋਲੇ ਨਾ ਜਾ ਕੇ ਕਿ ਕਿਸੇ ਕੋਲੇ।
ਹੈਂ? ਬਾਬੇ ਕੋਲੇ?
ਹਾਂ, ਪੁੱਛੀ ਲੱਗੇ।
ਹਾਂ, ਇਹ ਵੀ ਗੱਲ ਠੀਕ ਹੈ ਤੇਰੀ।
ਕਈ ਵਾਰੀ ਕੋਈ ਉਹੀ ਨਾ ਅੜਚਣ ਹੁੰਦੀ ਆ।
ਅੜਚਣ ਹੁੰਦੀ ਹੈ ਹਨਾ।
ਤੇ ਹੋਰ।
ਹਾਂ, ਇਹ ਵੀ ਗੱਲ ਠੀਕ ਹੈ ਤੇਰੀ। ਲੱਗੇ ਪਤਾ ਫਿਰ ਤਾਂ ਆਪਾਂ।
ਐਵੇਂ ਨਾਲੇ ਵੀ ਲੋਕ ਮਿਹਣੇ ਮਾਰਦੇ ਆ।
ਹਾਂ, ਲੋਕਾਂ ਨੂੰ ਫਿਰ ਲੋਕਾਂ ਦਾ ਮੂੰਹ ਫੜੀਦਾ ਕੋਈ।
ਹਾਂ ਹਾਂ, ਅਹੀਂ ਕਹਿੰਦੇ ਔਰਤ
ਹੈਂ? ਹਾਂ, ਇਹ ਵੀ ਗੱਲ ਠੀਕ ਹੈ ਤੇਰੀ।
ਅਗਰ ਮੱਥੇ ਲੱਗ ਗਈ ਮੇਰੇ ਤਾਂ, ਮੈਂ ਤਾਂ ਕੜਮੀ ਦੱਸਦੇ ਆ।
ਬਸ। ਅੱਛਾ, ਟੋਕਰਾ ਪਾਇਆ ਕਰ ਮੂੰਹ ਤੇ ਭੈਣ ਚੋਦਿਆਂ ਦੇ।
ਤੇ ਹੋਰ। ਹਾਂ, ਪਾ ਦਿਆ ਕਰਨ ਵਾਲੇ।
ਮੂੰਹ ਤੇ ਮਾਰਿਆ ਕਰ।
ਕਿਹਦੇ ਕਿਹਦੇ ਮਾਰੂੰਗੀ, ਸਾਰਾ ਪਿੰਡ ਹੀ ਕਹੀ ਜਾਂਦਾ ਗਾ।
ਅੱਛਾ, ਚੱਲ ਭੈਣ ਦਾ ਡੰਡਾ ਹੀ ਹੁਣ ਖੜ ਕੇ।
ਤੇ ਹੋਰ। ਕਿੱਥੇ ਚੱਲੀ ਗਏ ਹੁਣ ਬਾਬੇ ਕੋਲੇ?
ਬਾਬੇ ਕੋਲੇ ਦੇਖ ਲੈ ਤੂੰ ਦੱਸ।
ਬਾਹਰ ਨੂੰ ਚੱਲੇ ਗਏ ਕਿ ਮੰਗਲਵਾਰ ਨੂੰ?
ਬਾਹਰ ਨਹੀਂ, ਉਹ ਤਾਂ ਸਿੱਧਾ ਹੀ ਹੈ।
ਅੱਜ ਕੀ ਦਿਨ ਆ?
ਅੱਛਾ, ਸੋਮਵਾਰ।
ਸੋਮਵਾਰ।
ਹਾਂ।
ਆਪਾਂ ਬਾਹਰ ਨੂੰ ਚੱਲਾਂਗੇ, ਚੌਂਕੀ ਭਰਦੀ ਆ ਉਹਦੇ।
ਅੱਛਾ, ਉਹ ਉਹਦੇ ਬਾਗ ਚੱਲਾਂਗੇ।
ਹਾਂ। ਜਾਏ ਕਰੀ ਬਈ।
ਹੂੰ।
ਮੈਨੂੰ ਕਿਸੇ ਨੇ ਦੱਸਿਆ ਸੀ ਗਿਆਨੇ ਰਹਿੰਦਾ ਇੱਕ ਬਾਬਾ, ਕੀ ਉਹਦਾ ਨਾਂ ਖਣੀ ਦੱਸਿਆ ਸੀ।
ਹਾਂ।
ਭਗਵਾਨ ਦੱਸ।
ਅੱਛਾ, ਬਾਬਾ ਚੰਗਾ।
ਉਹ ਬੜਾ ਚੰਗਾ ਬਾਬਾ। ਹਾਂ, ਉਹਦੇ ਬਾਹਲੇ ਜਵਾਕ ਹੁੰਦੇ ਆ, ਮੁੰਡੇ ਹੁੰਦੇ ਆ ਨਿਰੇ।
ਫਿਰ ਉੱਥੇ ਮੱਥਾ ਟੇਕ ਆਵਾਂਗੇ।
ਤੇ ਹੋਰ ਉਹਨੂੰ ਪੁੱਛ ਕੇ ਆਵਾਂਗੇ ਕੋਈ।
ਹਾਂ, ਕੋਈ ਅੜਕਣ ਹੁੰਦੀ ਹੈ।
ਤੇ ਹੋਰ।
ਕੋਈ ਨਾ, ਬਾਗ ਚੱਲਾਂਗੇ।
ਉਹ ਤਾਂ ਪੁੰਨਿਆਂ ਤੇ ਜਾਂਦੇ ਹੁੰਦੇ ਆ ਉਹਦੇ ਕੋਲੇ।
ਪਰ ਚਲੋ ਆਪਾਂ ਵਗ ਜਾਂਗੇ, ਊਂ ਕਦੋਂ ਮਰਜ਼ੀ ਵਗ ਜੀ, ਐ ਕਿਹੜਾ ਮੋੜਦਾ ਉਹ।
ਮੈਂ ਦੱਸਿਆ ਸੀ ਸਰਜੀਤ ਕੌਰ ਨੇ, ਕਹਿੰਦੀ ਭਾਈ ਪੁੰਨਿਆਂ ਤੇ ਜਾਣਾ ਪੈਂਦਾ ਉੱਥੇ।
ਅੱਛਾ, ਚੱਲ ਪੁੰਨਿਆ ਤੇ ਵਗ ਜਾਂਗੇ ਫਿਰ। ਸਾਈਕਲ ਤੇ ਚੱਲੀਏ ਕਿ ਕਿਵੇਂ?
ਸਾਈਕਲ ਤੇ ਤੂੰ ਪਹੁੰਚਿਆ ਕਿਹੜਾ, ਬੱਸ ਤੇ ਚੱਲਾਂਗੇ।
ਬੱਸ ਤੇ ਵਗ ਚੱਲਾਂਗੇ।
ਆਹੋ, ਕਿਸੇ ਦੇ ਵਿੱਚ ਮਾਰੇਗਾ।
ਨਾ ਨਾ, ਸਕੂਟਰ ਆਪਾਂ ਲਿਆ, ਤੈਨੂੰ ਉਹ ਨਾ ਲੈ ਜਾ ਮੈਂ।
ਕੀ?
ਐਟਕਬਾਜੀ ਚਲਾ
ਆ, ਮੈਂ ਚਲਾਉਣੀ ਤਾਂ ਆਉਂਦੀ ਨੀ, ਮੈਂ ਕਿੱਥੇ ਚਲਾ ਲੂੰ ਉਹ?
ਸਿਖਾ ਦੂੰ ਮੈਂ ਮਗਰ ਬਹਿ ਕੇ ਤੇਰੇ।
ਨਾ, ਐਵੇਂ ਲੱਤ ਬਾਂਹ ਤੜਾਉਣੀ ਆ ਮੈਂ।
ਨਹੀਂ ਟੁੱਟਦੀ ਐ ਖਸਮਾਂ ਦੀ, ਸਾਰਿਆਂ ਨੇ ਲੈ ਰੱਖੀਆਂ ਉਹ।
ਲੈ,
ਲਈ ਫਿਰਦੇ ਅੱਜ ਕੱਲ੍ਹ ਕੁੜੀਆਂ।
ਲਈ ਤਾਂ ਫਿਰਦੀਆਂ, ਆਪਣੇ ਕੀ ਕੰਮ ਜ਼ਿਮੀਂਦਾਰਾਂ ਦੇ।
ਉਹ ਚੱਲ ਮੈਂ ਵੀ ਖੇਤ ਖੂਤ ਵਾਜਾ ਕਰੂੰ, ਜਾਣਦਾ ਮੈਂ ਤਾਂ।
ਫੇ ਹੁਣ ਤਾਂ ਰੇਹ ਦਾ ਗੱਟਾ ਲੈ ਜਾ ਕਰੀ ਲੱਦ ਕਿਤੇ ਹਨਾ, ਤੰਗ ਹੁੰਨਾਗਾ।
ਹਾਂ, ਸਾਰੇ ਕੰਮ ਆਉਂਦੀ ਆ ਉਹ।
ਸਾਰੇ ਕੰਮ ਹੁੰਦੀ ਆ।
ਹਾਂ, ਕੋਈ ਨਾ, ਚੱਲ ਭੱਜ ਨੀਰਾ।
ਤੇ ਨੀਰਾ ਵੇਲਾ ਹੋ ਗਿਆ, ਮੇਰੇ ਗੱਲਾਂ 'ਚ ਹੀ ਲੱਗ ਗਈ ਤੇਰੇ ਨਾਲ।
ਹਾਂ, ਆ ਪਸ਼ੂ ਵੀ ਦੇਖ ਭੁੱਖੇ ਮਰੀ ਜਾਂਦੇ ਆ। ਪਾਣੀ ਪਿਆਤਾ ਸੀ ਤੜਕੇ?
ਪਾਣੀ ਤਾਂ ਪਿਆਤਾ ਸੀ।
ਅੱਛਾ।
ਐਸ ਵੇਲੇ ਤੈਨੂੰ ਯਾਦ ਆ ਜਾਂਦੇ ਹੱਥ ਨੇ।
ਉਹ ਗੱਲ ਕਰਦਾ ਐ ਤਾਂ ਮੈਨੂੰ ਪਤਾ ਤੇਰਾ।
ਤੇ ਲਾ ਤਾਂ ਦੇਵੇਂਗਾ ਸੰਨੀ?
ਰਲਾ ਦੂੰ, ਰਲਾ ਦੂੰ, ਖੜ ਜਾ, ਚੱਲ ਆ ਜਾ।
ਖੁੰਡਾ ਕੱਪ
ਖੁੰਡਾ ਨੀ, ਉਹ ਫਿਰ ਟੋਕਰਾ ਨਹੀਂ ਚੱਕਿਆ ਜਾਣਾ, ਔਖਾ ਸੌਖਾ ਹੀ ਕਰ ਲੈਂਦੇ। ਟੋਕਰੇ ਦਾ ਕੀ ਕਰਾਉਣਾ, ਐਵੇਂ ਤੰਗ ਹੋਈ ਜਾਏਗੀ।
ਪਾ ਦੇਗਾ। ਚੱਲ ਐ ਕਰੀ,
ਇੱਥੋਂ ਚਕਾਈ ਚੱਲ।
ਦੋ ਬੱਠਲ ਤਾਂ ਹਾਂ ਪਰ ਪਾ ਦੀ ਵੱਡੀ ਮੈਂ ਨੂੰ, ਤੇ ਇੱਕ ਉਹ ਤੇ ਬੜੀ ਦਿੱਕ ਗਾਵਾਂ ਨੂੰ ਪਾ ਦੀ।
ਅੱਛਾ, ਤੈਨੂੰ ਕਿਹਾ ਖਲ ਪਾ ਜਾ ਕਰ, ਬਰੇਮਿਆਂ ਦੀ ਭੇਜਾ ਕਰ।
ਤੇ ਖਾ ਲਿਆ ਕੇ ਮੈਂ ਫੇਰ ਹੀ ਪਾਵਾਂ।
ਪਈ ਤਾਂ ਹੈ ਅੱਧੀ ਬੋਰੀ।
ਅੱਧੀ ਆਹੋ ਪੱਖੇ ਨਾਲ ਨਾ ਵੱਜ ਜੀ, ਆਏ ਦੀ ਹੋ ਜਾ।
ਨਾ ਨਾ, ਪੱਖਾ ਨਾ ਕਿਤੇ, ਪੱਖਾ ਤਾਂ ਬੜੀ ਦੂਰ ਆ ਖਤਮ ਕੇ। ਤੂੰ ਹੋਰੋਂ ਕਰ, ਤੂੰ ਇੱਥੇ ਹਲਾਈ ਚੱਲ
ਹਾਂ ਕੀ ਹਿਲਾਈ ਚੱਲ,
ਆ ਵਿੱਚ ਸਮਾਰ ਕੇ। ਆਟਾ ਭੁੱਕੇਂਗੀ ਕਿ ਨਾ?
ਆਟਾ ਦਾ ਬਾਅਦ ਚ ਪਾਵਾਂਗੇ।
ਅੱਛਾ, ਬਾਅਦ ਚ।
ਆਹੋ
ਚੱਲ ਕੋਈ ਡਰ ਨਹੀਂ।
ਕਰ ਲੈ ਦੋ ਤੈਨੂੰ ਭੁੱਖ ਲਗਾ
ਆ ਮੋਟੇ ਜਿਹੇ ਵਿੱਚੋਂ ਕੱਖ ਜੇ ਚੁਗਦਾ ਕਰ, ਪਸ਼ੂਆਂ ਦੇ ਸੰਘਾਂ ਚੜ ਜਾਂਦੇ ਆ।
ਤਾਂ ਤੂੰ ਵੀ ਜਾਂਦੀ ਆ ਤੇ ਕਾਮਾ
ਹਾਂ, ਨਾ ਨਾ, ਬਸ ਬਹੁਤ ਕਰ ਲਿਆਉ। ਆਹਾ ਭੈਣ ਦੇ ਯਾਰ ਦਾ ਪੱਖੇ ਛੱਡ ਰੱਖਿਆ ਕੋਈ।
ਦੋ ਪਾ ਦੇ ਬਾਤਾ, ਉਹ ਦੋ ਤੇ ਗਾਵਾਂ ਨੂੰ ਪਾ ਦੀ ਤੇ ਇੱਕ ਕੱਟੀਆਂ ਨੂੰ ਪਾ ਦੀ।
ਬਹੁਤਾ ਤੂੰ। ਹਾਂ, ਸਾਰੇ ਪਵਾਏਂਗੀ ਪਰਾਉਣੀਆਂ।
ਤੇ ਹੋਰ
ਚੱਲ ਭੈਣ ਚੋਦ ਦੀ ਆਪ ਤਾਂ ਜੱਕਾ ਤੋੜ ਕੇ ਜਾਈ ਨੀ, ਮੈਨੂੰ ਬਿਠਾ ਭਾਂਡੇ ਮਾਂਜ ਲੈ ਬੰਦਾ ਕੋਈ, ਉਹ ਉਵੇਂ ਪਿਆ ਜੱਗ ਜਪਟਾ ਬਾਤੀਆਂ।
ਮੈਂ ਕਹਿੰਦਾ ਇੱਕੋ ਫੀਡ ਦੀ ਆਉਂਦੀ ਆ, ਉਹੀ ਬੋਰੀ ਲਿਆ।
ਓ ਹਾਂ, ਉਹ ਲੋਲੋ ਪੀਂਦੇ ਟੀਕੇ ਲਵਾ ਦਈਏ ਦੋ, ਦੁੱਧ ਵੱਧ ਦੇਣਗੀਆਂ।
ਠੀਕ ਹੈ ਨਾ? ਤੂੰ ਦਿੰਦੀਆਂ ਨੰਗਾ ਤੂੰ ਗੱਟਾ ਫੀਡ ਦਾ ਲਿਆਈ ਕਰਕੇ ਚੰਗਾ।
ਹੋਰ ਇੱਥੇ ਬਹੁਤ ਹੈ।
ਆਹੋ ਇੱਕ ਪਾ ਦੇ ਚੱਲ।
ਹੈਂ, ਇੱਥੇ ਪਾ ਯਾਰ, ਕੱਚੀ ਵੱਡੀ ਮੈਂਸ ਹੈ।
ਹਾਂ ਹਾਂ ਵੱਡੀ ਮੈਂ ਆ,
ਹਾਂ,
ਇਹਦਾ ਤਿੰਨ ਚਾਰ ਟੋਕਰੇ ਖਾ ਜਾਂਦੀ ਆ।
ਅੱਛਾ, ਚੱਲ ਕੋਈ ਨਾ ਫਿਰ।
ਤੇ ਹੋਰ
ਮੈਂ ਤਾਂ ਪਾਏ ਨਹੀਂ, ਵਾਹਵਾ ਦਿਨ ਹੋ ਗਏ। ਐ ਕਰ, ਐ ਪ੍ਰੀਤੋ, ਐ ਕਰ, ਦੋਨੇ ਜਣੇ ਆ ਲੈ ਚੱਲੀਏ, ਪੱਲੀ ਹੀ ਮਾਰ
ਹਾਂ ਆਓ ਆ ਤਾਂ ਗਾਵਾਂ ਨੂੰ ਪਾ ਦੇ ਬਾਈ,
ਗਾਵਾਂ ਨੂੰ। ਚੱਲ ਗਾਵਾਂ ਨੂੰ ਪਾ ਦਿੰਦੇ ਆ,
ਆ ਇੱਥੇ ਪਾ ਦੇ ਇੱਕ।
ਤੇਰੇ ਨਾ ਪਾ ਦਿਆਂ।
ਕੀ ਪਾ ਦਿਆਂ ਭਾਈ ਮਰੀ ਇਹਨੇ ਕੁੱਤੇ ਵਾਲੀ।
ਉਹ ਗੱਲ ਕਰਦਾ, ਗੁੱਸਾ ਨਾ ਕਰਿਆ ਕਰ ਖਸਮਾਂ ਦੇ।
ਮੈਂ ਪੱਲੀ ਚੱਕ ਲੈਨੇ ਆ।
ਐਂ ਚੱਕ ਲੈ ਗਏ ਦੋਨੇ ਜਣੇ।
ਤੇ ਹੋਰ ਆਹੋ ਆ ਜਾ, ਗੇੜੇ ਲਾਈ ਇਹਨਾਂ ਦਾ।
ਚੱਲ ਆ ਜਾ, ਆ ਜਾ, ਐਂ ਕਰ ਲੈ ਫਿਰ।
ਹਟ ਜਾ ਮੁਕੰਦ, ਤੇਰੇ ਸਿਰ ਤੇ ਤਰਾ ਦਿੰਨੀ ਆ।
ਸਿਰ ਤੇ ਕਾਹਨੂੰ, ਐਂ ਲੈ ਚੱਲਦੇ।
ਲੈ ਚੱਕ ਲੈ ਤੂੰ।
ਉਹ ਮੇਰੇ ਥੋੜ ਕੇ ਐ ਕਰ, ਤੂੰ ਹੀ ਤੇ ਲਵਾ।
ਲੈ ਤੂੰ ਹੀ ਮੈਂ ਕਰ ਲਾ ਲਾ।
ਤੂੰ ਹੀ ਤੇ।
ਲੈ।
ਐ ਰੱਖ।
ਆਹੋ।
ਡੁੱਲ ਗਏ ਇੱਧਰੋਂ ਕਰਾਉਣਗੇ।
ਹੱਥ ਨੇ ਪੈਗ ਲਾਉਣ ਵਾਰੀ ਤਾਂ ਨਹੀਂ ਡੁੱਲਦਾ ਗਾ।
ਉਹ ਤਾਂ ਫਿਰ ਲਾਉਣਾ ਹੀ ਪੈਂਦਾ ਕਦੇ ਕਦਾਈ।
ਇੱਥੇ ਪਾ ਦੇ ਗਾਵਾਂ ਨੂੰ।
ਇੱਥੇ ਪਾ ਦੇ।
ਆਹੋ। ਖੜ ਜਾਵੇ, ਡੋਲ ਨਾ ਦੇ।
ਉਹ ਵਿੱਚ ਪਾਉਣਾ ਗਾ, ਸਾਰੇ ਪੱਠੇ ਡੁੱਲਣਗੇ ਬਾਹਰ।
ਡੁੱਲਣਗੇ।
ਮੇਰੇ ਥਾਲੇ ਦੀ ਹੈ ਫਿਰ ਉਹੀ ਗੱਲ।
ਆ ਚੱਕ ਪੱਲੀ।
ਪੱਲੀ ਤਾਂ ਚੱਕ ਦੂੰ ਮੈਂ ਤਾਂ, ਤੇਰੇ ਵੀ ਚੱਕ ਦੂੰ।
ਚੱਲ ਬਸ।
ਆ ਜਾ। ਬਸ ਕਰ ਹੁਣ, ਸਾਰਾ ਕਰੇਂਗੀ। ਐਂ ਜੇ ਨਾ ਹੋਇਆ ਕਰ। ਤੂੰ ਗੱਲ ਕਰਦਾ। ਹੋਰ ਉਹ ਗੁੱਸਾ ਕਰ ਦਿੰਦੀ ਹੈ। ਜੇ ਅੱਗੇ ਬੰਨ੍ਹੇਂਗੇ ਫਿਰ।
ਹੋ ਤਾਂ ਬੰਨ ਦੇ ਵੱਛੀ।
ਵੱਛੀ ਇੱਥੇ?
ਹਾਂ, ਕਿੱਲਿਆਂ ਦਾ ਵੀ ਨਹੀਂ ਪਤਾ ਤੈਨੂੰ ਤਾਂ।
ਕਿੱਲੇ ਉਹ ਫੁੱਕਾਂ ਲਵਾਈਆਂ ਉਦੋਂ ਫਿਰ। ਹਾਂ। ਪਸ਼ੂ ਤਾਂ ਸਾਰਾ ਹੀ ਪਤਾ ਮੈਨੂੰ, ਗੱਲ ਕਰ ਕਰਨ ਵਾਲੀ ਤੂੰ। ਆ ਜਾ। ਨਹੀਂ, ਨਹੀਂ ਆਂਦੀ, ਸ਼ਰੀਫ ਹੈ। ਆ ਜਾ। ਉਹ ਆ ਜਾ, ਖਾਤਮਾ ਦੇ। ਆ ਜਾ, ਆ ਜਾ।
ਹੌਲੀ, ਹੌਲੀ, ਹੌਲੀ।
ਡਰਦੀ ਆ ਯਾਰ। ਹਾਂ।
ਤੇਰੀ ਖਰੀਦਾ ਮੈਂ।
ਉਹ ਭੈਣ ਦਾ ਕਾਂਡਾ ਦੇ ਹੱਦ। ਉਹ ਮਾਰੂ ਟਿੱਕਰ ਮਾਰੂ, ਪਰਾਉਣੀ ਥੱਲੇ ਆ ਜਾਂਦੀ। ਖੜ ਜਾ। ਉਹ ਤੇਰੀ ਭਾਈ ਲੈ ਗਈ ਸੀ ਖਿੱਚ ਕੇ। ਬੰਨੂ ਤਾਂ ਸਹੀ, ਖੜ ਤਾਂ ਜਾ ਮੇਰੇ। ਇੱਧਰ ਕਿੱਧਰ ਆਉਣੀ ਆ, ਪਰਾਉਣੀ ਹੈ। ਇੱਧਰ ਜਾ ਯਾਰ। ਆ ਜਾ। ਮੇਰੇ ਸਾਲੇ ਦੀ, ਤੇਰੇ ਤੇ ਲੱਗੀ ਹੈ ਇਹ। ਤੇ ਨਾ, ਨਾ, ਗੁੱਡੀ ਪਾਤੀ।
ਮੈਂ ਠੀਕ ਆ।
ਇੱਧਰ ਹੋ ਜਾ, ਥੱਲੇ ਨਾ ਨੱਪਦੀ। ਆਹ। ਹੈਂ?
ਕੋਈ ਨਾ ਬੱਕਰੀ ਸਿਰ ਦੇ ਕੱਢਾਂ।
ਤੂੰ ਸੱਟ ਦੇ, ਮੈਂ ਥਾਲੀ ਬਣੀ ਤੇ ਮੈਂ ਕੋਈ ਗੋਹਾ ਸਿੱਟਦਾ?
ਅੱਜ ਕੱਲ੍ਹ ਸਿੱਟਦੇ ਹੀ ਆ।
ਨਹੀਂ ਸਿੱਟਦਾ ਮੈਂ, ਤੂੰ ਐ ਕਰ।
ਪਹਿਲਾਂ ਜ਼ਮਾਨਾ ਨਹੀਂ, ਹੁਣ ਤਾਂ
ਕਿਆ, ਸਿੱਟਦੇ ਆ। ਕਿਆ ਨੂੰ ਤੈਨੂੰ ਮੈਂ, ਤੂੰ ਸਿੱਟ ਦੇ।
ਤੇ ਮੈਂ ਤਾਂ ਸਿੱਟੂਗੀ।
ਰਾਤ ਨੂੰ ਥੋੜੇ ਚਿਰ ਨੂੰ ਸਿੱਟਦੀ, ਫਿਰ ਪੈ ਝੱਟ ਬੈਠ ਕੇ। ਉਹ ਮੇਰੀ ਤਾਂ ਲੱਤ ਜੀ ਦੁਖਣ ਲੱਗ ਗਈ।
ਲੱਤ ਦੁਖਦੀ ਆ?
ਹੋਰ ਉਹ ਤਾਂ ਖਿੱਚ ਕੇ ਲੈ ਗਈ ਵੱਛੀ ਜਦੋਂ।
ਬਾਹਰ ਤੂੰ ਤਾਂ।
ਅੱਛਾ। ਆ ਜਾ, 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 ਜਾ। ਆਹ, ਬਹਿ ਜਾ। ਦਮ ਲੈ ਲਈਏ।
ਪਸ਼ੂ ਬੰਨ੍ਹ ਕੇ ਦਾਲ ਪਾਣੀ ਦਾ ਕਰਦੀ ਆ ਕੋਈ।
ਹਾਂ। ਦੂਰ ਤਾਂ ਫੇਰ ਢਲ ਲਾਂਗੇ, ਹਜੇ ਬਹੁਤ ਟਾਈਮ ਪਿਆ ਹੈ।
ਟਾਈਮ ਆਥਣ ਹੋ ਜਾਂਦਾ ਨੀ।
ਆਹ।
ਕੰਮਾਂ ਧੰਦਿਆਂ ਨੂੰ।
ਹੋ ਜਾਂਦਾ ਆਥਣ, ਹਜੇ ਦਿਨ ਖੜਾ ਹੈ ਦੇਖ। ਪੱਲੇ ਹੀ ਲੱਗ ਜੂ ਝੋਰਾ ਕਰਨ।
ਗਾਜਰਾਂ ਨਾ ਬਣਾ ਕੇ ਮੁਕੰਦ।
ਗਾਜਰ?
ਹਾਂ।
ਗਾਜਰ।
ਨਹੀਂ, ਗੋਭੀ ਬਣਾ।
ਗੋਭੀ?
ਉਹ ਗੋਭੀ ਧਰ ਲੈ।
ਗੋਭੀ ਤੂੰ ਲੈ ਕੇ ਆਇਆ? ਗਾਜਰਾਂ ਕੱਲ੍ਹ ਵਾਲੀਆਂ ਪਈਆਂ, ਉਹੀ ਧਰ ਲੈਨੀ ਆ।
ਮੂਲੀਆਂ ਪੱਟ ਲੈ ਖੇਤੋਂ ਫਿਰ।
ਉਹ ਚਾ ਮੈਂ ਜਾਵਾਂ ਪੱਟਣ।
ਹੋਰ ਫਿਰ ਉਹ ਮੈਂ ਜਾਊਂਗਾ, ਦੋਨੇ ਬਾਗ ਚੱਲਦੇ ਆ।
ਬੰਦੇ ਹੀ ਲਿਆਉਂਦੇ ਹੁੰਦੇ ਆ, ਬੁੜੀ ਕਿੱਥੇ ਲਿਆਉਂਦੀ ਹੁੰਦੀ ਆ?
ਦੋਨੇ ਜੀ ਬਾਗ ਚੱਲਦੇ ਆ, ਤੂੰ ਭਾਲ ਲਈ ਚੰਗੀਆਂ ਚੰਗੀਆਂ ਵਿੱਚੋਂ।
ਮੈਥੋਂ ਨਹੀਂ ਹੁਣ ਜਾਈਦਾ।
ਨਾਲੇ ਮੇਰਾ ਜੀ ਲੱਗਿਆ ਜਾਊ।
ਆ ਜੀ ਲੱਗੇ ਰਹੂੰ, ਅੱਗੇ ਤਾਂ ਮੈਨੂੰ ਰੋਜ਼ ਹੀ ਭੁੱਲ ਜਾਣਾ।
ਆ, ਲੱਤ ਜੀ ਘੁੱਟ ਦੇ।
ਲੱਤ ਨੂੰ ਕੀ ਹੋ ਗਿਆ?
ਬਾਹਲੀ ਦੁਖੀ ਜਾਂਦੀ ਆ ਇੱਥੋਂ ਜੀ।
ਅੱਛਾ।
ਹਾਂ, ਤੇ ਘੁੱਟ ਦੇ ਮਾੜਾ ਜਿਹਾ। ਹਾਂ।
ਲੈ, ਮੈਂ ਦਵਾਈ ਲੈ ਲਾ ਕੋਈ।
ਦਵਾਈ ਕਾਹਨੂੰ, ਇਹ ਤਾਂ ਨਾ ਊਂ ਕੋਈ ਮਤਲੀ ਨਾੜ ਨੂੰ ਨਾ ਖੜਦੀ ਹੋਵੇ।
ਨਾੜ ਨਹੀਂ।
ਹਾਂ।
ਇਹਦਾ ਜਦੋਂ ਤੂੰ ਉਹਨਾਂ ਦੇ ਬਾਗ ਗਿਆ ਨਹੀਂ ਸੀਗਾ?
ਹਾਂ।
ਉਧਰ ਮੇਲੋ ਕੇ।
ਜੋ
ਰਾਤ ਨੂੰ ਤੈਨੂੰ ਫੜਿਆ ਸੀ, ਉੱਤੋਂ ਕੁੱਟਿਆ ਸੀ, ਉਹ ਲੱਤ ਹੀ ਦੁਖਦੀ ਆ
ਤੇਰੀ। ਕੁੱਟਿਆ ਸੀ ਉਹਨਾਂ ਨੇ, ਉਹ ਭੈਣ ਦੇ ਜਾਵੇ ਲੋਕ।
ਤੈਨੂੰ ਤੇਰੀ ਲੱਤ ਤੋੜਤੀ, ਲੋਹੀ ਤਾਂ ਲੱਤ।
ਤੂੰ ਐਵੇਂ ਹੜਕ ਦੇ ਮਾਰੇ ਨਾ ਲੱਗਿਆ ਕਰ, ਨਾ ਲੱਗਿਆ ਕਰ।
ਨਾ ਲੱਗਿਆ ਕਰ।
ਊਂ ਨਾ ਕਿਤੇ ਸਾਹੇ ਦਾ ਗਾਲ ਘੋਟ ਦੀ।
ਆ ਤਾਂ ਘੋਟ ਦੂੰਗੀ।
ਆ ਲੱਤ ਜੀ ਘੋਟ, ਉਹ ਭੈਣ ਦੇ ਯਾਰ ਦੀ।
ਕੀ ਹੋ ਗਿਆ?
ਹੋਰ ਹੀ ਕੰਮ ਹੋ ਗਿਆ।
ਹੈਂ?
ਵਿੱਚ ਹੀ ਹੋ ਗਿਆ।
ਹਾਂ।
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 ਉਹ ਲੱਤ ਘੁੱਟੀ ਜਾਂਦੀ ਸੀ ਪਰਾਹੁਣੇ।
ਘੁੱਟੀ ਜਾਂਦੀ ਸੀ ਨਾਲੇ।
ਉਹ ਭੈਣ ਦੇ ਯਾਰ ਦੀ।
ਚੱਲ ਤੂੰ ਚਲਾਵੇ ਪਰੇ ਜਾ ਕੇ।
ਤੂੰ ਜਣਾ ਕੀ ਆ, ਵਿੱਚ ਹੀ ਚੱਲਣ ਦੇ ਕੰਮ।
ਚੱਲਣ ਦੇ ਵਿੱਚ ਬੜਾ ਲੱਗਦਾ ਗਾ।
ਆ ਲੱਗਦਾ ਭਾਈ।
ਬਾਹਰ ਅੰਦਰ ਜਾਣਾ ਵਾਲਾ ਕਹਿ ਦੂ ਆ ਕੀ ਕਰੀ ਫਿਰਦਾ।
ਉਹ ਕੋਈ ਨਾ, ਤੇਲ ਲੱਗ ਜੂ, ਮੈਂ ਕਹਿ ਦੂੰ ਤੇਲ ਲੱਗਿਆ।
ਆਹੋ, ਆ ਕਹੀ ਤੇ ਤੂੰ ਕਹ ਤੇਲ ਲੱਗ, ਕਾਲਾ ਤੇਲ ਲੱਗ ਕੇ।
ਕਾਲਾ ਤੇਲ। ਕੋਈ ਨਹੀਂ, ਚੱਲ ਐਂ ਤਾਂ ਕੀ ਹੁੰਦਾ ਹੈ। ਹੋਰ ਫਿਰ?
ਹੋਰ ਫਿਰ ਕੀ ਹੋਣਾ ਗਾ?
ਅੱਛਾ, ਬੜਾ ਹੀ ਜਿਹਾ ਲੱਗਿਆ ਪਿਆ, ਮੈਂ ਕੀ ਰੌਣਕ ਨਾ ਲਾ ਲਈ।
ਉਹ ਨਾ ਛੱਡਣੇ ਲਾ ਲਾ ਰੌਣਕ, ਗੱਲਾਂ ਬੇਕਾਰ।
ਹੱਥ ਨੇ, ਹੱਥ ਨੇ।
ਹੱਥ ਨੇ ਤਾਂ ਬਣੀ ਆਈ ਆ।
ਚੱਲ ਕੋਈ ਨਾ ਫਿਰ।
ਹੋਰ?
ਤੂੰ ਕਿਹੜਾ ਮੇਰੇ ਕੋਲੇ ਖੜਦੀ ਆ ਖਸਮਾਂ ਦੀ।
ਚੱਲ ਮੈਂ ਦਾਲ ਦੂਲ ਲਿਆ, ਮੈਂ ਪਾਉਣੀ ਨਹੀਂ ਗਾ, ਤੇਰਾ ਬੰਨ੍ਹਦੀ ਇਹਨਾਂ ਨੂੰ।
ਮੂਲੀਆਂ ਲਿਆਵਾਂ ਪੱਟ ਕੇ?
ਮੂਲੀਆਂ ਲੈ ਜਾ, ਸਗਮਲ ਲਿਆਈ।
ਸਗਮਲ?
ਆਹੋ।
ਸਗਮਲ ਤਾਂ ਹੈਗਾ।
ਮੁੜੀ ਛੇਤੀ।
ਹੈਂ?
ਛੇਤੀ ਮੁੜੀ।
ਮੁੜ ਜੂ ਕੋਈ ਨਾ, ਦੋਨੇ ਚੱਲੀਏ।
ਚੰਗਾ।
ਆ ਜਾ। ਆ ਮੂਲੀਆਂ ਲੋਟ ਆ। ਮੇਰੇ ਸਾਲਿਆਂ ਨੂੰ ਉੱਤੋਂ ਪੱਤੀ ਟੁੰਡ ਤੇ। ਪੱਤੀ ਦੀ ਨੇ ਤਾਂ ਜਾਕੜ ਵੱਜਿਆ ਪਿਆ ਜਮਾ। ਆਹ, ਦੇਖ ਭਾਵੇਂ ਕੋ ਕਿੱਡਾ ਟਲਿਆਰਾ। ਆ ਪੰਜ ਚਾਰ ਲੈ ਚੱਲ ਜਾ, ਦੋਨਾਂ ਦਾ ਡੰਗ ਲੈ ਜੂ। ਉਹ ਭੈਣ ਦੇ ਲੰਨ ਦਾ, ਪਾਣੀ ਆ ਰਿਹਾ ਇੱਧਰ ਖਸਮਾਂ ਦਾ। ਆਹ, ਲੈ ਵੀ ਬੱਲੇ ਬੱਲੇ ਹੋ ਗਈ। ਤਿੰਨ ਮੂਲ ਇੱਥੇ ਰੱਖ। ਆਹ ਤਾਂ ਮੇਰੇ ਵਾਲਾ ਸਾਈਜ਼ ਹੀ ਆ ਜਮਾ। ਧੋ ਨਾ ਲਿਆਵਾਂ ਭਲਾ, ਧੋ ਕੇ ਲੈ ਚੱਲਾਂ। ਫਿਰ ਕਹੂਗੀ ਲਿਬੜੀਆਂ ਲਿਆਈ। ਆਹ, ਪਾਣੀ ਤਾਂ ਉਰੀ ਆ ਰਿਹਾ ਬਰਸੀਨ ਚ। ਉਹਨੂੰ ਧੋ ਲੈ ਯਾਰ, ਭੈਣ ਦਾ ਲੱਕੜ ਲਵੇ।
ਇੱਥੇ ਧੋ ਲੈਨੇ ਆਂ ਗੜੀ ਜਾ ਕੇ। ਪਤਾ ਨਹੀਂ ਕਿਵੇਂ ਬਣਾਊ ਦਾਲ। ਕਦੇ ਨੂਨ ਵੱਧ ਪਾ ਦਿੰਦੀ ਆ, ਕਦੇ ਮਿਰਚਾਂ, ਮੇਰੇ ਸਾਲੇ ਦੀ ਨੂੰ ਆਉਂਦੀ ਹੈ ਨਹੀਂ। ਚੱਲ ਬਸ ਦੋ ਤਿੰਨ ਬਣ ਡੰਗ ਜਿਹਾ ਲੈ ਜੂ, ਹੋਰ ਤਾਂ ਕੀ, ਆਪਾਂ ਗਵਾਂਢੀਆਂ ਨੂੰ ਦੇਣੀ ਹੈ ਸਬਜ਼ੀ। ਆਹ ਚੱਲ ਬਈ, ਬਹੁਤ ਆ ਤੈਨੂੰ ਤਾਂ। ਵਿੱਚ ਗੰਢਾ ਗੁੰਡਾ ਪਾ ਕੇ ਪੂਰੀ ਦੋ ਡੰਗਾਂ ਦੀ ਬਣੂ। ਆਹ।